Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਆ ਜੀ ਬੜੀ ਖਾਸ। ਆਪਾਂ ਖੜੇ ਆ ਬਹਾਦਰ ਭਾਈ ਦੇ ਘਰੇ ਤੇ ਅੱਜ ਆ ਜੀ ਕੀਰਤਨ ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਆ। ਸਵੇਰ ਦੇ ਆਪਾਂ ਸਫਾਈ ਸੁਫਾਈ ਕਰਕੇ ਤਾਂ ਆ ਇੱਥੇ ਲਾਈ ਆ ਸਟੇਜ, ਮਹਾਰਾਜ ਦੀ ਫੋਟੋ ਤੇ ਨਾਲ ਪਈ ਆ ਪੋਥੀ ਸਾਹਿਬ ਤੇ ਦਰੀਆਂ ਵਿਛੀਆਂ ਹੋਈਆਂ, ਤਿਆਰੀ ਆ, ਧੂਪ ਲੱਗੀ ਹੋਈ ਆ ਤੇ ਇੱਧਰ ਚਾਹ ਬਣਦਾ ਪਿਆ ਪ੍ਰਸ਼ਾਦਾ ਪਾਣੀ ਤੇ ਤਿਆਰੀਆਂ ਸਾਰੀਆਂ ਰੈਡੀ ਆ। ਤੇ ਗਿਆਰਾਂ ਵਜੇ ਹੋਣਾ ਕੀਰਤਨ ਸ਼ੁਰੂ ਤੇ ਹੱਲੇ ਵੱਜਣ ਲੱਗੇ ਆ ਦਸ, ਯਾਨੀ ਕਿ ਪੌਣੇ ਦਸ ਹੋਏ ਆ। ਤੇ ਹੁਣ ਆਪਾਂ ਬਣਾਵਾਂਗੇ ਬ੍ਰਹਮੀ, ਆਈਆਂ ਹੋਈਆਂ ਸੰਗਤਾਂ ਨੂੰ ਬ੍ਰਹਮੀ ਪਾਵਾਂਗੇ ਕਿਉਂਕਿ ਥੋੜ੍ਹੀ ਜਿਹੀ ਗਰਮੀ ਵੀ ਹੈਗੀ ਹੱਲੇ। ਤੇ ਇੱਧਰ ਏਸੀ ਵੀ ਚੱਲਦਾ, ਪਰਲਾ ਏਸੀ ਵੀ ਚੱਲਦਾ ਆ, ਰੂਮ ਹੋਏ ਠੰਡੇ। ਤਾਂ ਇੱਧਰ ਕਿਚਨ ਦੇ ਵਿੱਚ ਚੱਲ ਰਿਹਾ ਸੀ ਕੰਮ। ਆਂਟੀ ਹੋ ਗਿਆ ਕੰਮ, ਨਿਬੜ ਗਿਆ? ਲਓ ਜੀ, ਸਫਾਈ ਕਰਨ ਲਈ ਆਂਟੀ ਸਾਡੀ ਤੇ ਕੰਮ ਕੁਮ ਕਹਿੰਦੇ ਨਿਬੜ ਗਿਆ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਬਾਹਰ ਬੀਬੀਆਂ ਬਣਾ ਰਹੀਆਂ ਪ੍ਰਸ਼ਾਦੇ। ਸਵੇਰੇ ਗੁਰੂ ਘਰੋਂ ਲਿਆਂਦੇ ਆ ਬਰਤਨ ਤੇ ਸਾਰੇ ਧੋ ਕੇ ਆਪਾਂ ਦੇ ਬਾਈ ਗੁਰਪ੍ਰੀਤ ਨੇ ਰੱਖ ਤੇ ਇੱਥੇ ਆਹ ਦੇਖੋ ਥਾਲ, ਰੈਡੀਮੇਡ ਚੀਜ਼ਾਂ ਸਾਰੀਆਂ ਇੱਦਾਂ ਹੀ। ਤੇ ਇੱਧਰ ਲੱਗੇ ਹੋਏ ਚਾਚੀ ਹੁਣੀ, ਭੂਆ ਜੀ, ਨਾਲ ਸਾਡੇ ਮਾਤਾ ਹੁਣੀ ਲੱਗੇ ਆ ਪ੍ਰਸ਼ਾਦੇ ਪਕਾਉਣ। ਕਿਆ ਬਾਤ ਆ। ਕਿੱਦਾਂ ਜੀ? ਸਤਿ ਸ਼੍ਰੀ ਅਕਾਲ ਚਾਚੀ ਜੀ। ਹੋਰ ਭੂਆ ਜੀ ਸਤਿ ਸ਼੍ਰੀ ਅਕਾਲ। ਪ੍ਰਸ਼ਾਦੇ ਲਾਈ ਜਾਂਦੇ ਹੈ? ਲੈ ਪੱਖਾ ਵੀ ਲਾਇਆ ਉਹਨਾਂ ਨੇ ਛੋਟਾ ਜਿਹਾ। ਦੇਖੋ ਤਾਂ ਬੀਬੀਆਂ ਕਹਿੰਦੀ ਗਰਮੀ ਬਹੁਤ ਲੱਗਦੀ ਆ। ਲਾ ਦਿਓ, ਲਾ ਦਿਓ ਪ੍ਰਸ਼ਾਦੇ। ਹਾਂਜੀ ਹਾਂਜੀ ਆ ਗਏ ਇੱਧਰ ਸਾਡੇ। ਹਾਂਜੀ ਜੱਗਾ ਜੀ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਸਾਡੇ ਸਾਹਿਲ ਸਾਹਿਬ ਆ ਕੇ ਬੈਠੇ ਆ। ਸਾਹਿਲ ਜੀ ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਕਣਗੇ ਪ੍ਰਸ਼ਾਦਾ ਪੰਜਾਂ ਸਿੰਘਾਂ ਵਾਲਾ। ਬਾਬਾ ਜੀ ਭਾਰ ਤਾਂ ਨਹੀਂ ਪੈਂਦਾ?
ਨਹੀਂ ਨਹੀਂ, ਭਾਰ ਕਾਹਦਾ ਪੈਣਾ ਜੀ।
ਦੱਸ ਦਿਓ ਤੁਹਾਡੇ ਵਿੱਚ ਭਾਰ ਪੈਂਦਾ। ਤੇ ਇੱਧਰ ਬਾਬਾ ਜੀ ਗੰਤ ਸਿੰਘ ਆ ਚੁੱਕੇ ਆ। ਬਾਬਾ ਜੀ ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੇ ਆਂਟੀ ਜੀ। ਆਂਟੀ ਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਧਾਈਆਂ ਬਹੁਤ ਬਹੁਤ ਜੀ।
ਅੱਛਾ ਜੀ, ਹਾਂਜੀ ਹਾਂਜੀ।
ਕਹਿੰਦੇ ਕੀਰਤਨ ਹੈ ਅੱਜ ਨਾ। ਕਹਿੰਦੇ ਪ੍ਰਸ਼ਾਦਾ ਪਾਣੀ ਵੀ ਨਾਲ ਆ, ਦਾਨ ਦਕਸ਼ਨਾ ਵੀ ਮਿਲਣੀ ਆ।
ਹਾਂਜੀ ਹਾਂਜੀ। ਤੁਹਾਡੀ ਆ।
ਸਹੀ ਆ, ਸਹੀ ਆ। ਇੱਧਰ ਵੀ ਪ੍ਰਾਹੁਣੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਹੈਲੋ, ਕਿੱਦਾਂ ਬਈ? ਹਾਂਜੀ ਹਾਂਜੀ, ਹੁਣ ਜੋੜ ਲਓ ਹੱਥ। ਸਤਿ ਸ਼੍ਰੀ ਅਕਾਲ। ਕਿੱਦਾਂ ਬਈ? ਹੈਲੋ। ਇਹ ਬੰਦਾ ਸਾਨੂੰ ਬੁਲਾਉਂਦਾ ਹੀ ਨਹੀਂਗਾ। ਕੁਰਕੁਰੇ ਵੀ ਸਾਡੇ ਤੋਂ ਲੈ ਲਏ ਆ। ਓਏ ਕੁਰਕੁਰੇ ਦੇ ਦੇ ਤਾਂ ਫੇਰ ਨਹੀਂ ਨਾਰਾਜ਼ ਹੋਇਆ ਆ ਬੰਦਾ।
ਧਾਏ ਸਭ ਥਾਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਰੂਪ ਗੱਦੀ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ
ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਭੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਨ ਤੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ ਆਰਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨੀਵਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਅੰਤਰਜਾਮੀ ਸਤਿਗੁਰੂ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਆਪ ਜੀ ਦੇ ਸੇਵਕ ਪਰਿਵਾਰ ਸਰਦਾਰ ਬਹਾਦਰ ਸਿੰਘ ਜੀ, ਸੁਪਤਨੀ ਵੀ ਸੁਰਿੰਦਰ ਕੌਰ ਤਥਾ ਉਹਨਾਂ ਦੇ ਸਾਰੇ ਪਰਿਵਾਰ ਸੱਚੇ ਪਾਤਸ਼ਾਹ ਜੀ, ਬੱਚਿਆਂ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਅਤੇ ਕਾਕਾ ਦੋਹਤਾ ਮਿਲਾਨ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਤਿਗੁਰੂ ਜੀ ਇਸ ਵੇਲੇ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਚੋਂ, ਬਖਸ਼ੇ ਭੰਡਾਰਿਆਂ ਚੋਂ ਪੰਜਾਂ ਸਿੰਘਾਂ ਵਾਸਤੇ ਸਤਿਗੁਰੂ ਜੀ ਸੰਗਤਾਂ ਵਾਸਤੇ ਲੰਗਰ ਭੋਜਨ ਤਿਆਰ ਕੀਤੇ ਹਨ। ਅਨੇਕ ਪ੍ਰਕਾਰ ਭੋਜਨ ਕੋ ਕੀਏ ਬਹੁ ਵਿਅੰਜਨ ਮਿਸ਼ਟਾਏ, ਕਰੀ ਪਾਕ ਸਭ ਸੋਚ ਪਤਰਾ ਹੁੰਦਾ ਹੋ ਭੋਗ ਹਰ ਰਾਏ। ਭੋਗ ਲੱਗਿਆ ਲੰਗਰ ਪ੍ਰਸਾਦ ਜੋ ਛਕੇ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਗੁਰੂ ਜੀ ਕਿਰਪਾ ਕਰਨੀ ਜੀ, ਸੇਵਕਾਂ ਦੇ ਕਾਰਜ ਰਾਸ ਕਰਨੇ ਜੀ, ਮਨੋਕਾਮਨਾ ਸੰਪੂਰਨ ਕਰਨੀਆਂ, ਦੁੱਖਾਂ ਕਲੇਸ਼ਾਂ ਪਾਪਾਂ ਦੇ ਨਾਸ ਕਰਨੇ, ਕਾਲ ਕੰਟਕ ਦੂਰ ਕਰਨੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਤੰਦਰੁਸਤੀਆਂ ਦੀ ਦਾਤ, ਗੁਰਸਿੱਖੀ ਜੀਵਨ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਸਤਿਗੁਰੂ ਜੀ ਕਿਰਪਾ ਕਰਨੀ ਜੀ, ਸੇਵਕਾਂ ਦੀ ਸੇਵਾ ਪ੍ਰਵਾਨ ਕਰਨੀ ਜੀ, ਅਰਦਾਸ ਬੇਨਤੀ ਪ੍ਰਵਾਨ ਕਰਨੀ ਜੀ, ਕਾਜ ਸਫਲੇ ਕਰਨੇ ਜੀ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਕਿਰਪਾ ਕਰੋ ਸਤਿਗੁਰੂ ਜੀ। ਇਸ ਵੇਲੇ ਆਪ ਜੀ ਦੇ ਸੱਚੇ ਪਾਤਸ਼ਾਹ ਸੇਵਕਾਂ ਵੱਲੋਂ ਅਰਦਾਸ ਭੇਟਾ ਬੇਨਤੀ ਮੈਂ ਹਰ ਪਈ ਜਨਕ ਜਨੈ ਚਮਾਏ ਸੁਖ ਜਾਣੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਜੀ, ਆਗਿਆ ਬਖਸ਼ੋ ਜੀ। ਸੇਈ ਗੁਰੂ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤਾਂ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹੋ ਬਿਨ ਸਜਾਏ ਵੇਖ ਨਾਮ ਕਸ ਨਰ ਕਰ ਪ੍ਰਸਾਦ ਲੇਖ। ਨਾਨਕ ਸਿਮਰ ਪਾਈਆਂ ਪਾਈਆਂ ਪਾਏ ਮਾਏ ਜਿਨੀ ਗੁਰੂ ਬਣਾਇਆ ਰਜ ਰਜ ਸੇ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਤੋਂ ਬਾਹਰ ਨਿਕਲੇ ਤਾਂ ਬਾਹਰ ਮੌਸਮ ਦੇਖੋ ਤੁਸੀਂ, ਕਿਆ ਗੱਲਬਾਤ ਆ। ਪੂਰਾ ਬੱਦਲ ਚੜ੍ਹ ਕੇ ਆਇਆ, ਮੌਸਮ ਹੋ ਗਿਆ ਠੰਡਾ ਤੇ ਹਵਾ ਚੱਲ ਰਹੀ ਆ। ਆਹਾ ਹਾ। ਹਾਂਜੀ, ਗੁਰਪ੍ਰੀਤ ਸਿੰਘ ਜੀ ਪਹੁੰਚ ਚੁੱਕੇ ਆ, ਵੱਡੇ ਬਾਬਾ ਜੀ। ਬਾਬਾ ਜੀ, ਕੀ ਹਾਲ ਚਾਲ ਆ?
ਸਵੇਰ ਦੇ ਪਹੁੰਚੇ ਆ ਬਾਬਾ ਜੀ।
ਸਵੇਰ ਦੇ ਆਏ ਤੁਸੀਂ? ਅੱਛਾ ਅੱਛਾ, ਦੇਖਿਆ ਹੀ ਨਹੀਂ ਮੈਂ। ਇੱਧਰ ਸਤਵੀਰ ਸਿੰਘ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਅੱਗ ਲਾਈ ਜਾਂਦੇ ਆ?
ਆਪਣਾ ਕੰਮ ਹੀ ਅੱਗ ਲਾਉਣ ਦਾ।
ਓਹੋ, ਲੈ ਵੀ ਸਾਹਿਲ, ਆ ਵੇਖ ਲਾ, ਬੰਦਾ ਅੱਗ ਲਾਈ ਜਾਂਦਾ ਹੈ। ਇਹ ਲੱਗੇ ਬ੍ਰਹਮੀ ਤਿਆਰ ਕਰਨ। ਤੇ ਗੱਲਬਾਤ ਦੇਖੋ, ਮੌਸਮ ਨਜ਼ਾਰੇਦਾਰ ਬਣ ਗਿਆ ਆ। ਕੀਰਤਨ ਵਾਲੀਆਂ ਬੀਬੀਆਂ ਪਹੁੰਚ ਰਹੀਆਂ ਤੇ ਛੋਟੀ ਬੀਬੀ ਸਾਡੀ ਇੱਕ ਹੋਰ ਇੱਧਰ ਲਿਆਓ ਇਹਨੂੰ ਜਰਾ, ਫੇਰ ਕਹਿੰਦੀ ਹੁੰਦੀ ਮੈਂ ਵੀਡੀਓ ਚ ਆਈ ਨਹੀਂ। ਹਾਂ ਮਾਮੇ, ਕਿੱਦਾਂ? ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਆ? ਕੀਰਤਨ ਤੇ ਆਈ ਆ? ਅੱਜ ਛੁੱਟੀ ਹੋ ਗਈ ਸਕੂਲੋਂ ਹਨਾ, ਮੌਜਾਂ ਲੱਗ ਗਈਆਂ ਤੁਹਾਡੀਆਂ ਤਾਂ। ਤੇ ਇੱਧਰ ਸਾਡੇ ਭੂਆ ਜੀ ਹੁਣੀ ਪ੍ਰਸ਼ਾਦਾ ਛਕੀ ਜਾਂਦੇ ਆ। ਚਾਚੀ ਜੀ ਆਪ ਹੀ ਬਣਾ ਕੇ ਤਾਂ ਆਪ ਹੀ ਛਕੀ ਜਾਂਦੇ ਆ, ਕਿਆ ਬਾਤ ਹੈ। ਦੇਖ ਲਓ, ਆ ਦੇਖ ਲਓ ਹੈਂ। ਲਓ ਜੀ, ਮੀਂਹ ਨੇ ਦਸਤਕ ਦੇਤੀ। ਆਪਾਂ ਬਹਾਦਰ ਭਾਈ ਦੇ ਘਰੋਂ ਤੁਰੇ ਤਾਂ ਹੁਣ ਤੱਕ ਆਉਂਦੇ ਆਉਂਦੇ ਇੱਥੇ ਦੇਖੋ ਭਿੱਜ ਗਏ ਆ। ਮੀਂਹ ਦੀ ਸਪੀਡ ਵਾਹਵਾ ਤੇਜ਼ ਆ। ਤੇ ਚਲੋ ਬਹੁਤ ਵਧੀਆ, ਭਾਦੋ ਦਾ ਪਹਿਲਾ ਮੀਂਹ ਚੰਗੀ ਤਰ੍ਹਾਂ ਜਿਹੜਾ ਪੈਣ ਵਾਲਾ ਮੈਨੂੰ ਲੱਗਦਾ ਪੈ ਜਾਊਗਾ ਚੰਗੀ ਤਰ੍ਹਾਂ, ਕਿਉਂਕਿ ਮੌਸਮ ਬਹੁਤ ਸੋਹਣਾ ਹੋਇਆ ਆ। ਤੇ ਹੁਣ ਆਪਾਂ ਚੇਂਜ ਕਰਕੇ ਕੱਪੜੇ ਲੀੜੇ ਤੇ ਫੇਰ ਚੱਲਦੇ ਆ ਵਾਪਸ।
ਓਏ ਸੋ ਆਗਿਆਕਾਰੀ ਗਤ ਮਿਤ ਤੁਮ ਹੀ ਜਾਣੀ, ਦਾਸ ਸਦਾ ਕੁਰਬਾਨੀ। ਜੇ ਅਰਦਾਸ ਹਮਾਰੀ, ਜੀਉ ਪਿੰਡ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੌਣ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ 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 ਜੀ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨਾਉ ਨਿਧ ਆਵੇ ਧਾਇ। ਸਭ ਥਾਈ ਹੋਸੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਸੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮ ਜੋਤ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ ਤਿਨਾਂ ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਲਾਏ ਗਏ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ, ਰੂੰ ਵਿੱਚ ਲਪੇਟ ਕੇ ਸਾੜੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਤੇ ਸੁਆਸਾਂ ਸੰਗ ਨਿਭਾਹੀ। ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀ ਫੌਜਾਂ ਦੀ ਵੱਡੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕਿਉ ਵਾਹਿਗੁਰੂ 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 ਪਵਿੱਤਰ ਨਾਮ ਚਿਤਾਵੇ, ਚਿਤਾਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਵਾਲੇ ਬੋਲਣਾ ਜੀ ਵਾਹਿਗੁਰੂ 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 ਜੀ। ਗੁਰਸਿੱਖਾਂ ਨੂੰ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ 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 ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ, ਨਿਥਾਵੇਂ ਥਾਉ ਨਿਧਰਿਆਂ ਦੀ ਧਿਰ। ਧੰਨ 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 ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਗੁਰਤਾ ਗੱਦੀ ਤੇ ਵਿਰਾਜਮਾਨ ਨਾਮ ਤੇ ਜਹਾਜ਼ ਕਲਯੁਗ ਕੇ ਬੋਹਿਥ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾਤਾਰ ਪਿਤਾ ਜੀ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਦਾਤਾਰ ਪਿਤਾ ਜੀ। ਆਪ ਦੀ ਅਪਾਰ ਰਹਿਮਤ ਦਇਆ ਕਿਰਪਾ ਹੋਈ ਮਹਾਰਾਜ ਜੀ, ਆਪ ਜੀ ਤੁੱਠੇ ਹੋ। ਸਰਦਾਰ ਬਹਾਦਰ ਸਿੰਘ ਤੇ ਸਮੂਹ ਪਰਿਵਾਰ ਨੇ ਮਹਾਰਾਜ ਜੀ ਆਪ ਦਾ ਸ਼ੁਕਰਾਨਾ ਕਰਦੇ ਆ ਮਹਾਰਾਜ ਜੀ। ਅੱਜ ਆਪ ਜੀ ਨੂੰ ਯਾਦ ਕਰਦੇ ਆ ਮਹਾਰਾਜ ਜੀ, ਆਪ ਜੀ ਦੇ ਕੀਰਤਨ ਦਾ ਮਹਾਰਾਜ ਜੀ ਪ੍ਰੋਗਰਾਮ ਰੱਖਿਆ ਸੀ ਦਾਤਾਰ ਪਿਤਾ ਜੀ। ਆਪ ਜੀ ਨੇ ਕਿਰਪਾ ਕੀਤੀ ਮਹਾਰਾਜ ਜੀ, ਸਾਰੇ ਪਰਿਵਾਰ ਨੂੰ ਬਾਹਰ ਦੇ ਟਿਕਾਣੇ ਦਿੱਤੇ ਮਹਾਰਾਜ ਦਾਤਾਰ ਪਿਤਾ ਜੀ। ਜੋ ਮੰਗ ਸੋ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਜੀ ਆਪ ਨੇ ਹਰ ਮਨੋਕਾਮਨਾ ਪੂਰੀ ਕੀਤੀ ਦਾਤਾਰ ਪਿਤਾ ਜੀ।
ਆਪ ਜੀ ਦੀ ਦਿੱਤੀ ਹੋਈ ਦਾਤ ਦਾਤਾਰ ਪਿਤਾ, ਸੋਹਣਾ ਦੋ ਦੋਤਾ ਦਾਤਾਰ ਪਿਤਾ ਜੀ। ਮਿਲਾਨ ਸਿੰਘ ਦਾ ਜਨਮ ਦਿਨ ਵੀ ਹੈ ਦਾਤਾਰ ਪਿਤਾ, ਆਪ ਜੀ ਤੋਂ ਮੰਗਿਆ ਸੀ, ਆਪ ਜੀ ਦਿੱਤਾ ਦਾਤਾਰ ਪਿਤਾ, ਕਿਰਪਾ ਕਰਨੀ। ਆਪ ਜੀ ਨੇ ਗੁਰਮਤਿ ਅਨੁਸਾਰ ਹਰ ਮਨੋਕਾਮਨਾ ਪੂਰੀ ਕੀਤੀ ਦਾਤ, ਕਿਰਪਾ ਕਰੋ ਪੂਰੇ ਪਰਿਵਾਰ ਤੇ ਮਹਾਰਾਜ ਜੀ ਕਿਰਪਾ ਕਰਕੇ ਅੰਮ੍ਰਿਤ ਵੇਲੇ ਜਾਗਣੇ, ਨਿਤਨੇਮ ਦੀਆਂ ਦਾਤਾਂ, ਉੱਚਾ ਸੁੱਚਾ ਗੁਰਸਿੱਖੀ ਜੀਵਨ ਆਪਣੇ ਭਾਣੇ ਵਿੱਚ ਰਹਿਣ ਦਾ ਮਹਾਰਾਜ ਜੀ ਬਲ, ਬਾਣੀ ਅਨੁਸਾਰ ਜੀਵਨ ਮਹਾਰਾਜ ਜੀ ਚਲਾ ਸਕੀ। ਆਪ ਜੀ ਆਸ਼ੇ ਅਨੁਸਾਰ ਮਹਾਰਾਜ ਜੀ ਦਾਤਾਰ ਪਿਤਾ ਆਪ ਜੀ ਬਲ ਬਖਸ਼ਣਾ। ਕਲਯੁਗੀ ਜੀਵ ਹਾਂ ਮਹਾਰਾਜ ਜੀ, ਆਈ ਹੋਈ ਸਾਰੀ ਸੰਗਤ ਦਾ ਚੱਲਿਆ ਕਦਮ ਕਦਮ ਲੇਖੇ ਲਾਉਣਾ। ਇੱਥੇ ਮਹਾਰਾਜ ਜੀ ਆਪ ਜੀ ਨੂੰ ਯਾਦ ਕਰਦਿਆਂ ਗਾਇਆ ਕੀਰਤਨ ਵਿੱਚ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਮਹਾਰਾਜ ਜੀ ਹੋ ਗਈਆਂ। ਆਪ ਜੀ ਦਇਆ ਕਰਕੇ ਦਾਤਾਰ ਪਿਤਾ ਕਿਰਪਾ ਕਰਨੀ, ਅੱਗੇ ਵਾਸਤੇ ਸਮੱਤ ਬਖਸ਼ਣੀ ਮਹਾਰਾਜ ਜੀਓ। ਆਪ ਜੀ ਦੀ ਯਾਦ ਕਰਦਿਆਂ ਮਹਾਰਾਜ ਜੀ ਮਨ ਹੋਰ ਥਾਂ ਨਾ ਜਾਵੇ। ਆਪ ਜੀ ਦੀ ਯਾਦ ਵਿੱਚ ਜੁੜਿਆ ਹੋਇਆ ਮਨ ਆਪ ਜੀ ਦੇ ਚਰਨਾਂ ਵਿੱਚ ਜੁੜ ਕੇ ਮਹਾਰਾਜ ਜੀ ਕੀਰਤਨ ਕਰੇ। ਆਪ ਜੀ ਇਹਨਾਂ ਮਾਤਾਵਾਂ ਭੈਣਾਂ ਨੂੰ ਹੋਰ ਬਲ ਬਖਸ਼ਣਾ, ਸੋਹਣਾ ਕੀਰਤਨ ਕਰਨ ਦਾ ਮਹਾਰਾਜ ਦਾਤਾਰ ਪਿਤਾ ਜੀ। ਜਿੰਨੀ ਸੰਗਤ ਆਈ ਹੈ ਆਪ ਜੀ ਕਿਰਪਾ ਕਰਕੇ ਸਾਰੀ ਸੰਗਤ ਨੂੰ ਖੁਸ਼ੀਆਂ ਬਖਸ਼ੀਆਂ। ਗੁਰਮਤਿ ਅਨੁਸਾਰ ਮਹਾਰਾਜ ਜੀ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨੀ, ਉੱਚਾ ਸੁੱਚਾ ਗੁਰਸਿੱਖੀ ਜੀਵਨ ਬਖਸ਼ਣਾ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ ਹਰੇਕ ਪਰਿਵਾਰ ਵਿੱਚ ਦਾਤਾਰ ਪਿਤਾ ਜੀ। ਪਿਆਰ, ਇਤਫਾਕ, ਭਰੋਸਾ ਮਹਾਰਾਜ ਜੀ ਬਣਾਈ ਰੱਖਣਾ, ਨਗਰ ਤੇ ਕਿਰਪਾ ਕਰਨੀ। ਕਿਰਪਾ ਕਰੋ ਮਹਾਰਾਜ ਜੀ, ਆਪ ਜੀ ਦੇ ਦਿੱਤੇ ਹੋਏ ਭੰਡਾਰਿਆਂ ਵਿੱਚੋਂ ਮਹਾਰਾਜ ਜੀ ਆਪ ਜੀ ਦੇ ਦਾਸਾਂ ਨੇ ਦਾਤਾਰ ਪਿਤਾ ਸੋਹਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਆਪ ਜੀ ਭੋਗ ਲਾਓ। ਭੋਗ ਲੱਗਾ ਹੋਇਆ ਵਸੀਤ ਪ੍ਰਸਾਦ ਮਹਾਰਾਜ ਜੀ ਆਈ ਹੋਈ ਸਾਧ ਸੰਗਤ ਵਿੱਚ ਵਰਤੇ। ਜੋ ਜੋ ਛਕੇ ਸੋ ਆਪ ਜੀ ਦਾ ਹੀ ਨਾਮ ਸਤਨਾਮ ਸ਼੍ਰੀ ਵਾਹਿਗੁਰੂ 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 ਜਪੇ। ਕਿਰਪਾ ਕਰੋ ਦਾਤਾਰ ਪਿਤਾ ਜੀ, ਸਹੀ ਗੁਰਮੁਖ ਪਿਆਰੇ ਮਿਲਣਾ ਜਿਹਨਾਂ ਮਿਲਿਆ ਆਪ ਦਾ ਪਵਿੱਤਰ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸੋ ਸਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਖੋਜੈ ਖੋਜ ਸ਼ਬਦ ਮੈਂ ਲੇਹ। ਹਰ ਕਰੇਗਾ ਖਾਲਸਾ ਬਾਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰ। ਹਰ ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰਖਿਆ ਕਰੇ ਗੁਰ ਕਲਗੀ ਧਾਰ ਜਗਦੀਸ਼। ਸੋ ਹਮਰੀ ਰਖਿਆ ਕਰੇ ਗੁਰ ਕਲਗੀ ਧਾਰ ਜਗਦੀਸ਼। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਾਈਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਤੁਰ ਆਸੋਂ ਤੁਰ ਕੌਣ ਰਖੀਐ। ਗੁਰ ਡਿਠੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹੱਲਾ ਪੰਜਵਾਂ। ਪੂਰਾ ਮਾਰਗ ਪੂਰਾ ਇਸਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਪੂਰਾ ਮਾਰਗ ਪੂਰਾ ਇਸਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਪੂਰੀ ਰਹੀ ਜਾ ਪੂਰੇ ਰਾਖੀ, ਪਾਰ ਬ੍ਰਹਮ ਕੀ ਸਰਨ ਜਨ ਤਾ ਕੀ ਰਹਾਉ। ਪੂਰਾ ਸੁਖ ਪੂਰਾ ਸੰਤੋਖ, ਪੂਰਾ ਤਪ ਪੂਰਨ ਰਾਜ ਜੋਗ। ਹਰ ਕੈ ਮਾਰਗ ਪਤਿਤ ਪੁਨੀਤ, ਪੂਰੀ ਸੋਭਾ ਪੂਰਾ ਲੋਕੀਕ। ਕਰਨ ਹਾਰ ਸਦ ਵਸੇ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਕਰਨ ਹਾਰ ਸਦ ਵਸੈ ਹਜ਼ੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆ ਭੋਗ ਲਵਾ ਲਓ। ਬਹੁਤ ਸੋਹਣਾ ਹੁਕਮਨਾਮਾ ਆਇਆ, ਬਹੁਤ ਸੋਹਣਾ ਹੁਕਮਨਾਮਾ। ਤੇਗ ਰੱਖੇ ਬਾਬਾ ਜੀ।
ਵਾਹਿਗੁਰੂ ਜੀ। ਸਤਿਨਾਮ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਉਹਦਾ ਬੰਦਾ ਕਵੇ ਇੱਕ ਦੋ ਹੋਰ ਲੈਣੇ ਆ। ਯਾਰ ਇਹ ਤਾਂ ਮਾਮਾ ਹੈ, ਬੰਦਾ ਉੱਦਾਂ ਕਰੋ ਨਿਕਲ ਜਾਵੇ, ਦੋ ਹੋਰ। ਜੀ ਚਾਹ ਪਾਣੀ ਪੀ ਕੇ ਬੀਬੀਆਂ ਬਹਿ ਗਈਆਂ ਹੁਣ। ਹਾਂਜੀ, ਇਹ ਸਾਡੇ ਪ੍ਰਧਾਨ ਸਾਹਿਬ ਕੀਰਤਨ ਦੇ, ਸਾਡੇ ਆਂਟੀ ਜੀ। ਤੇ ਇੱਧਰ ਚਾਹ ਪਾਣੀ ਛਕਾਤਾ ਆਪਾਂ ਸਾਰਿਆਂ ਨੂੰ, ਕੀਰਤਨ ਦੀ ਸਮਾਪਤੀ ਹੋ ਗਈ ਆ। ਇਹ ਸਾਡੇ ਚਾਚੀ ਜੀ।
ਇਹ ਸਾਡੇ ਚਾਚੀ।
ਚਾਚੀ ਕਿੱਦਾਂ, ਠੀਕ ਆ? ਹਾਂਜੀ, ਬਹੁਤ ਵਧੀਆ। ਤੇ ਹੁਣ ਆਪਾਂ ਸਾਰਿਆਂ ਨੂੰ ਤੋਰ ਕੇ ਫੇਰ ਛਕਾਂਗੇ ਆਪਾਂ ਚਾਹ ਪਾਣੀ ਤੇ ਫੇਰ ਛਕਦੇ ਤਾਂ ਆਂਟੀ ਜੀ। ਹਾਂਜੀ ਜੀ, ਠੀਕ ਹੋ
ਇਹ ਦੇਤਾ ਸੂਟ ਦੇ। ਲੈ ਫੜ, ਲੈ ਵੀ ਇਹੀ ਰਹਿ।
ਜੀ? ਹੁਣ ਆਪਾਂ ਵੀ ਛਕ ਲਈਏ। ਕੀ ਛਕੀ ਇਹਨਾਂ ਤੋਂ?
ਮੈਂ ਬਾਬਾ ਚਾਹ ਪੀਣਾ ਹੈ।
ਚਾਹ ਪੀਣਾ, ਸਮੋਸੇ ਖਾ ਲਏ ਆ?
ਸਮੋਸੇ ਖਾ ਲਏ।
ਇੱਧਰ ਸਾਡੇ ਸਰਦਾਰ ਜੀ ਅਮਰਵੀਰ ਸਿੰਘ ਆਏ ਆ, ਬੋਸਟਨ ਦੀ ਟੀ-ਸ਼ਰਟ ਪਾ ਕੇ ਆਏ ਆ। ਜਸਪ੍ਰੀਤ ਸਿੰਘ ਜੱਸਾ ਸ਼ੇਰਗਿੱਲ, ਸਤਵੀਰ ਸਿੰਘ ਨੂੰ ਤੁਸੀਂ ਪਹਿਲਾਂ ਵੀ ਮਿਲ ਲਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਨੋਣਾ ਦੀ ਬੌਸ ਜਮਸ਼ੇਰ ਦਾ ਸਟਾਰ ਸਾਹਿਬ, ਇਹ ਵੀ ਅੱਜ ਕੱਲ ਛਾਏ ਹੋਏ ਨਾ ਇੰਸਟਾ ਤੇ, ਕਹਿੰਦੇ ਪੂਰੇ ਚੜ੍ਹਾਈ ਆ ਪੂਰੀ। ਇਹਦਾ ਢਿੱਡ ਵਧਾ ਰਿਹਾ ਸਾਡਾ ਭਾਂਜਾ ਅਨਮੋਲ, ਇਹਦਾ ਜ਼ੋਰ ਲੱਗਿਆ ਹੋਇਆ ਢਿੱਡ ਵੱਧ ਜਾਵੇ। ਤੇ ਲਓ ਜੀ, ਆਪਾਂ ਵੀ ਕਰਤੀਆਂ ਖਾਲੀ ਪਲੇਟਾਂ ਤੇ ਵਧੀਆ ਕੀਰਤਨ ਦਾ ਪ੍ਰੋਗਰਾਮ ਹੋ ਗਿਆ ਆਂਟੀ ਹੁਣਾਂ ਦੇ, ਤੇ ਵਧਾਈਆਂ ਸਾਰਿਆਂ ਨੂੰ। ਅੱਜ ਮਿਲਾਨ ਦਾ ਜਨਮ ਦਿਨ ਵੀ ਹੈ ਨਾ?
ਆਪਾਂ ਕੇਕ ਵੀ ਕੱਟਣਾ ਹੈ ਸ਼ਾਮ ਨੂੰ।
ਹਾਂ।